ਵਿਸਾਖੀ ਦੇ ਦਿਹਾੜੇ ਤੇ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਪਹੁੰਚੀਆਂ। ਸੰਗਤਾਂ ਨੇ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ। ਸ੍ਰੀ ਦਰਬਾਰ ਸਾਹਿਬ ਵਿਖੇ ਖਾਲਸਾ ਸਾਜਨਾ ਦਿਹਾੜੇ ਦੇ ਮੌਕੇ ਤੇ ਸ਼ਾਮ ਨੂੰ ਅਲੌਕਿਕ ਆਤਿਸ਼ਬਾਜ਼ੀ ਕੀਤੀ ਜਾਵੇਗੀ, ਜਿਸ ਦਾ ਨਜ਼ਾਰਾ ਦੇਖਣ ਵਾਲਾ ਹੋਵੇਗਾ।
ਜੀ ਭੱਟੀ ਸਾਹਿਬ, ਵਿਸਾਖੀ ਮੌਕੇ ਨਤਮਸਤਕ ਹੋਣਾ ਹੈ ਹਰਿਮੰਦਰ ਸਾਹਿਬ ਜੀ।
ਆ ਬੜੇ ਭਾਗਾਂ ਵਾਲੇ ਆ ਜੀ, ਅੱਜ ਵਿਸਾਖੀ ਦਾ ਪਵਿੱਤਰ ਤਿਉਹਾਰ ਆ, ਜਿਸ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਤੇ ਅੱਜ ਖਾਲਸੇ ਦੇ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਬੜੇ ਭਾਗਾਂ ਵਾਲੇ ਕਿ ਅੱਜ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆ ਗੁਰੂ ਨਾਲ ਜੁੜੋ ਜੀ, ਕਿਉਂਕਿ ਅ, ਜਿਹੜਾ ਸਾਡਾ ਜੀਵਨ ਹੈ, ਇਹਨੂੰ ਜੇ ਅਸੀਂ ਸਹੀ ਤਰੀਕੇ ਨਾਲ ਚਲਾਉਣਾ ਤੇ ਗੁਰੂ ਮਹਾਰਾਜ ਦੀਆਂ ਜਿਵੇਂ ਸਿੱਖਿਆਵਾਂ ਨੇ, ਉਹਨਾਂ ਤੇ ਅਮਲ ਕਰਨਾ ਚਾਹੀਦਾ। ਸਾਡੇ ਕੋਲ ਤੇ ਅੰਮ੍ਰਿਤਸਰ ਸਿੱਖੀ ਦਾ ਕੇਂਦਰ ਹੈ, ਗੁਰੂ ਰਾਮਦਾਸ ਜੀ ਦੀ ਪਵਿੱਤਰ ਧਰਤੀ ਹੈ ਤੇ ਸਾਰੇ ਅੰਮ੍ਰਿਤਸਰੀ ਭਾਗਾਂ ਵਾਲੇ ਆ ਕਿ ਉਹਨਾਂ ਨੂੰ ਅੰਮ੍ਰਿਤਸਰ 'ਚ ਜਨਮ ਲੈਣ ਦਾ ਮੌਕਾ ਮਿਲਿਆ।
ਤੇ ਇਸ ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਦੀ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ, ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਸਾਨੂੰ ਇੱਥੇ ਰਹਿਣ ਦਾ, ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ। ਕੋਟਨ ਕੋਟ ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ। ਅੱਜ ਬਹੁਤ ਵੱਡਾ ਦਿਨ ਵਿਸਾਖੀ ਦਾ ਦਿਨ ਆ, ਖਾਲਸਾ ਸਾਜਨਾ ਦਿਵਸ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ, ਇਤਿਹਾਸਕ ਗੱਲਾਂ। ਬਾਕੀ ਰੁੱਤ ਬਦਲਦੀ ਆ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜ੍ਹਦੀਆਂ, ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਲਿਆਉਂਦੀ ਆ। ਇਹ ਸਾਰੀਆਂ ਹੀ ਗੱਲਾਂ ਪੰਜਾਬ ਦੇ ਨਾਲ ਜੁੜੀਆਂ। ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਛੋਹ ਪ੍ਰਾਪਤ ਧਰਤੀ ਆ। ਹਰ ਰੁੱਤ ਆਉਂਦੀ ਇੱਥੇ, ਸਾਫ਼ ਪਾਣੀ, ਹਰਿਆਲੀ, ਫਸਲਾਂ, ਖੁਸ਼ ਦਿਲ ਲੋਕ। ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਆ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ। ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ, ਉਹ ਦਿਲੋਂ, ਤਨੋਂ, ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ। ਸਭ ਦੁਨੀਆ ਨੂੰ ਪਤਾ। ਅਰਦਾਸ ਕਰਨ ਆਇਆ, ਗੁਰੂ ਮਹਾਰਾਜ ਸੇਵਾ ਦਿਓ, ਆਸ਼ੀਰਵਾਦ ਦਿਓ। ਤੁਹਾਡੇ ਚਰਨਾਂ 'ਚ ਆਏ ਆ। ਇਸ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰ ਬਸਰ ਕਰਨ ਦਾ ਮੌਕਾ ਦਿੱਤਾ। ਇਹਦੀ ਸੇਵਾ ਸਾਡਾ ਧਰਮ ਆ, ਸਾਡੀ ਜ਼ਿੰਮੇਵਾਰੀ ਆ।
ਦਿਲੋਂ ਕਰਨੀ ਚਾਹੁੰਦੇ ਹਾਂ। ਜੀਵਨ ਦਾ ਹੋਰ ਕੋਈ ਲਕਸ਼ ਨਹੀਂਗਾ, ਇਸ ਗੁਰੂ ਰਾਮਦਾਸ ਦੀ ਨਗਰੀ ਦੀ ਸੇਵਾ, ਇਸ ਪੰਜਾਬ ਦੀ ਸੇਵਾ। ਇਹੀ ਅਰਦਾਸ ਕੀਤੀ ਹੈ, ਚੜ੍ਹਦੀ ਕਲਾ 'ਚ ਰਵੇ ਪੰਜਾਬ। ਆਸ਼ੀਰਵਾਦ ਦਿਓ, ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾਂ 'ਚ, ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀਆਂ ਭਾਵਨਾ ਅਨੁਸਾਰ ਸੇਵਾ ਕਰ ਸਕੀਏ। ਇਹੀ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਅਰਦਾਸ ਕੀਤੀ ਹੈ। ਸਭ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭ ਚੜ੍ਹਦੀ ਕਲਾ 'ਚ ਰਹੋ, ਸੁੱਖ ਸ਼ਾਂਤੀ ਰਵੇ, ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।